ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ HIMAT TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਹੈਗਾ ਕੋਰੇ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਹੀ ਆ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਪਸ਼ੂ ਵਿਖਾਉਣੇ ਆ, ਦੋ ਬਦਾਮੀ ਰੰਗ ਦੀਆਂ ਵਹਿੜਾਂ, ਇੱਕ ਡੱਬੀ ਅਮਰੀਕਨ, ਇੱਕ ਝੋਟੀ ਤਾਜੀ ਸੂਈ ਆ ਤੇ ਇੱਕ ਆ ਵੀ ਅਮਰੀਕਨ ਵਰਗੀ ਆ। ਬਰੀਡ ਵਾਲੇ ਪਾਸੇ ਨਹੀਂ, ਉਦਾਂ ਕੱਦ ਅਮਰੀਕਣਾ ਜਿੱਡਾ ਹੀ ਤੇ ਲੇਵਾ ਵੀ ਅਮਰੀਕਣਾ ਜਿੱਡਾ ਹੀ ਆ। ਇਨਫੋਰਮੇਸ਼ਨ ਲੈ ਦੇਣਾ, ਕਿੰਨਾ ਮੁੱਲ, ਕਿੰਨਾ ਦੁੱਧ, ਸਾਰੀ ਜਾਣਕਾਰੀ ਲੈ ਦੇਣਾ। ਝੋਟੀ ਵੀ ਤਾਜੀ ਸੂਈ ਆ, ਮਗਰ ਕੱਟੀ ਆ ਇਹਦੇ। ਸਾਰੀ ਜਾਣਕਾਰੀ ਬਾਈ ਤੋਂ ਲੈ ਦੇਣਾ ਕੀ ਬਾਈ ਇਹਦਾ ਪ੍ਰਾਈਸ ਕਰਦਾ ਸਾਰਿਆਂ ਦੇ ਤੇ ਕਿੰਨਾ ਦੁੱਧ ਆ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਂ ਦੱਸ ਦਈਏ।
ਨਾਂ ਗੁਰਜੰਟ ਸਿੰਘ ਜੀ, ਪਿੰਡ ਕੋਰੇ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ।
ਫੋਨ ਨੰਬਰ ਦੱਸ ਦਿਓ।
7884434737।
ਚਾਰ ਪਸ਼ੂ?
ਹਾਂ, ਚਾਰ ਪਸ਼ੂ ਆ ਜੀ।
ਇੱਥੋਂ ਚੱਲ ਪਏ?
ਇੱਥੋਂ ਚੱਲ ਪਏ।
10 ਜਰਸੀ ਬਾਰੇ।
ਇਹ ਦੂਜਾ ਸੂਆ ਜੀ। ਪਹਿਲੀ ਤਾਂ ਗੱਲ ਇਹ ਮੇਨ ਆ, ਜਰਸੀ ਪਹਿਲਾਂ ਕੋਈ ਇਹ ਨਾ ਕਹੇ ਵੀ ਹਿਮਾਚਲ ਵਾਲੀ ਆ।
ਠੀਕ ਹੈ।
ਪੰਜਾਬ ਵਾਲੀ ਜਰਸੀ ਆ, ਵੱਡੇ ਕੱਦ ਦੀ ਆ। ਬਾਕੀ ਹਜੇ ਡੇਟ ਮੁਤਾਬਕ 5-6 ਦਿਨ ਤਾਂ ਵੈਸੇ ਹੀ ਪਏ ਆ, ਇੱਕ ਦੋ ਦਿਨ ਉੱਤੇ ਵੀ ਲੈ ਸਕਦਾ ਆਪਾਂ।
ਦੁੱਧ ਕਿੰਨਾ ਕੁ ਦੇ ਦੂ?
ਦੁੱਧ ਪਹਿਲੇ ਸੂਏ ਦਾ 17-18 ਕਿਲੋ ਦਾ ਰਿਕਾਰਡ ਆ।
ਠੀਕ ਹੈ।
20 ਕਿਲੋ ਨੂੰ ਹੱਥ ਮਾਰੂਗੀ ਐਤਕੀ ਤਾਂ।
ਕੱਢ ਬਾਹਰ ਨੂੰ। ਦੋਸਤੋ, 5 ਦਿਨ ਤਾਂ ਬਾਈ ਕਹਿੰਦਾ ਹਜੇ ਡੇਟ ਮੁਤਾਬਕ ਹੀ ਪਏ ਆ, ਹੋ ਸਕਦਾ ਕੋਈ ਦਿਨ ਉੱਪਰ ਵੀ ਲੈ ਜਿਓ, ਤੁਹਾਨੂੰ ਵੀ ਪਤਾ, ਹੋ ਸਕਦਾ ਦਿਨਾਂ ਤੇ ਸੂ ਪਏ। ਕੱਦ ਜਰਸੀ ਦਾ ਵੱਡਾ ਹੀ ਆ, ਹਵਾਨਾ ਸੋਹਣਾ, ਵਲ ਢਿੱਲਾਂ ਹਜੇ ਸਾਈਡਾਂ 'ਚ ਕਾਫੀ ਬਾਕੀ ਆ। ਬਾਕੀ ਦਿਨ 5 ਪਏ ਆ ਡੇਟ ਮੁਤਾਬਕ। ਬੂਥੀ ਬਾਥੀ ਸੋਹਣੀ ਆ ਜਰਸੀ ਬਰੀਡ ਦੀ, ਦੂਜਾ ਸੂਆ, ਗੱਭਣ ਤਿਆਰ ਵੈੜ। ਕੋਈ ਮੈਂ ਨਿੱਕੀ ਜੀ ਨਾ ਮੰਨ ਕੇ ਆਵੇ, ਪੂਰੀ ਵੱਡੀ ਹਾਈਟ ਵੀ ਫੁੱਲ ਆ, ਲੈਂਥ ਵੀ ਪੂਰੀ ਆ, ਲੇਵਾ ਭਾਂਡਾ ਵੀ ਸੋਹਣਾ, ਥਣਾਂ ਦੀ ਸਾਫ ਸੁਥਰੀ ਆ, ਚਾਰੇ ਥਣ ਫੁੱਲ ਗੈਪ ਚ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ। 17-18 ਕਿਲੋ ਦੁੱਧ ਪਲੂਨ ਨੇ ਦਿੱਤਾ, 20 ਕਿਲੋ ਵਾਂਗੂ ਬਾਈ ਦੱਸਦਾ ਦੁੱਧ ਪਿਆ ਜੂ। ਕਿੰਨੇ ਦੀ ਜਾਇਜ਼ ਪਾ?
76 ਦੀ ਦੇ ਦਿਆਂਗੇ ਜੀ, ਮਾਣ ਤਾਣ ਵਿੱਚੋਂ ਕਰਾਂਗੇ, ਬਾਹਲਾ ਨਹੀਂ ਹੋਣਾ, ਕਿਉਂਕਿ ਆਪਾਂ ਮੁੱਲ ਐਵੇਂ 80 ਕਹੀ ਤਾਂ ਉਹਦਾ ਕੋਈ ਫਾਇਦਾ ਕੋਈ ਨਹੀਂ ਸੀਗਾ।
ਸਹੀ ਆ ਦੋਸਤੋ, 70 ਤੇ 6 76,000 ਦੀ ਬਾਈ ਕਹਿੰਦਾ ਦੇਊਂਗਾ, ਵਿੱਚੋਂ ਕੋਈ ਮਾਣ ਤਾਣ ਜੇ ਹੋਊ, ਬਾਹਲਾ ਫਰਕ ਨਹੀਂ ਪੈਣਾ। 20 ਕਿਲੋ ਦੁੱਧ ਦੀ ਬਾਈ ਕਹਿੰਦਾ ਗਾਰੰਟੀ, ਖੁੱਲਾ ਪਿਆ ਜੂ। 5 ਦਿਨਾਂ ਦੀ ਕੱਚੀ ਆ, ਦਿਹਾੜੀ ਪਹਿਲਾਂ ਵੀ ਸੂ ਸਕਦੀ ਆ, ਉੱਪਰ ਵੀ ਲੈ ਸਕਦੀ ਆ। 2 ਨੰਬਰ ਤੇ ਆ ਜਾ।
ਇਹਦਾ ਦੂਜਾ ਸੂਆ ਇਹ ਸੂਣੀ ਆ ਜੀ।
ਠੀਕ ਹੈ।
ਬਾਕੀ ਇਹ ਤਿਆਰੀਆਂ ਦੇ ਵਿੱਚ ਆ, ਸੂ ਪਏ ਤਾਂ ਇਹ ਨਹੀਂ ਪਤਾ ਰਾਤ ਨੂੰ ਸੂ ਪਏ, ਕੱਢ ਜੇ ਰਾਤ ਕੱਢ ਜੇ।
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਜੀ ਪਹਿਲੇ ਸੂਏ ਦਾ ਰਿਕਾਰਡ ਆ 23 ਕਿਲੋ ਦਾ, 22-23 ਕਿਲੋ ਦਾ ਰਿਕਾਰਡ ਆ। ਉਹਨੇ ਚੋਇਆ 12 ਕਿਲੋ ਡੰਗ ਦਾ, 11 ਕਿਲੋ ਡੰਗ ਦਾ ਚੋਇਆ ਸਾਡਾ।
ਠੀਕ ਹੈ।
ਹਾਂ, ਜਾਣੀ 24-25 ਕਿਲੋ ਆਰਾਮ ਨਾਲ ਦੇਊਗੀ ਐਤਕੀ।
ਕੱਢੀਏ ਬਾਹਰ ਨੂੰ। ਦੋਸਤੋ, 2 ਨੰਬਰ, 1 ਨੰਬਰ ਵੀ ਦੂਜਾ ਸੂਆ, 1 ਨੰਬਰ ਵੱਛੀ ਵੀ ਕੱਦ 'ਚ ਵੱਡੀ ਆ, ਦੁੱਧ ਵੀ ਬਾਈ
ਕਹਿੰਦਾ। ਇਹ ਵੀ ਨਹੀਂ ਗੱਲ, ਪੂਰੀ ਨਿੱਗਰ ਹੈ ਜੇ ਆਪਾਂ ਕਹਿੰਦੇ 25-26 ਕਿਲੋ ਨਿੱਗਰ ਪਸ਼ੂ ਹੀ ਦੇਊਗਾ।
ਠੀਕ ਹੈ।
ਹਾਂਜੀ।
2 ਨੰਬਰ ਵੀ ਕੱਦ 'ਚ ਵੱਡੀ ਹੈ ਤੇ ਵਜਨ 'ਚ 1 ਨੰਬਰ ਨਾਲੋਂ ਵੀ ਜ਼ਿਆਦੇ ਹੈ।
ਪੂਰੀ ਫੁੱਲ ਫੁੱਲ ਗਰਜ ਆਉਂਦੀ, ਪੂਰੇ ਵੱਡੇ ਕੱਦ ਚ ਆਉਂਦੀ ਹੈ।
ਲੇਵਾ ਭਾਂਡਾ ਸੋਹਣਾ, ਵੱਡਾ ਹਵਾਨਾ, ਮੋਟੇ ਮੋਟੇ ਥਣ ਹੈ। ਦੁੱਧ ਬਾਈ ਕਹਿੰਦਾ 25 ਕਿਲੋ ਵਾਂਗੂ ਪਿਆ ਜੂ, 22-23 ਕਿਲੋ ਦੁੱਧ ਬਾਈ ਕਹਿੰਦਾ ਪਹਿਲਾਂ ਨੇ ਦਿੱਤਾ ਪਲੂਣ ਵੱਛੀ ਨੇ। ਸੋਹਣਾ ਬੋਡੀ ਸਟਰਕਚਰ ਆ, ਖੁੱਲ੍ਹੇ ਡੁੱਲੇ ਅੰਗਾਂ ਪੈਰਾਂ ਦੀ ਆ, ਚਾਰੇ ਥਣ ਪੀੜ੍ਹੀ ਦੇ ਪਾਵੇ ਵਾਂਗੂ, ਚਾਰੇ ਗੁੱਠਾ ਨੁੱਕਰਾਂ ਤੇ ਲੱਗੇ ਆ। ਫੋਟ ਛਾਂਗ ਭੋਰਾ ਆਪਣੀ, ਚਵਾਈ ਚੂਈ ਪੂਰੀ ਚੰਗੀ ਹੋਣੀ, ਕਿਉਂਕਿ ਥਣ ਹੀ ਪੂਰਾ ਚੰਗਾ ਮੋਟਾ, ਜਦੋਂ ਇੰਨਾ ਚੰਗਾ ਥਣ ਆ ਚਵਾਈ ਤਾਂ ਆਪੇ ਹੀ ਚੰਗੀ ਹੋਣੀ ਆ। ਸੂਪੇ ਰਾਤ ਨੂੰ ਸੂਪੇ ਕੱਢ ਜੇ, ਰਾਤ ਕੱਢ ਜੇ, ਤੁਹਾਨੂੰ ਵੀ ਪਤਾ ਵੱਛੀ ਤਿਆਰੀਆਂ 'ਚ ਹੀ ਆ। ਦੁੱਧ ਹੋਊ ਮੱਝ ਵਰਗਾ। ਕਿੰਨੇ ਦੀ ਬਾਈ?
ਇਹ ਜੀ 81 ਦੇ ਦਿਆਂਗੇ।
81,000 ਦੀ।
ਹਾਂਜੀ,
ਠੀਕ ਆ, ਜੇ ਕੋਈ ਜੋੜਾ ਲੈ ਲੈਂਦਾ?
ਜੋੜਾ ਲੈ ਲਓ, ਕੋਈ ਵੱਧ ਮਾਣ ਤਾਨ ਕਰ ਦਿਆਂਗੇ।
ਲਓ ਜੀ, ਇੱਕ ਨੰਬਰ 70 ਤੇ 6, 76,000 ਦੀ। ਬਾਈ ਕਹਿੰਦਾ ਪੰਜਾਬ ਵਾਲੀ ਜਰਸੀ ਆ, ਵੱਡੀ ਜਰਸੀ, 20 ਕਿਲੋ ਦੁੱਧ ਦੀ ਗਾਰੰਟੀ। 2 ਨੰਬਰ 25 ਕਿਲੋ ਵਾਂਗੂ ਦੁੱਧ ਪਿਆ ਜੂ, 81,000 ਡਿਮਾਂਡ, ਮਾਨ ਤਾਨ ਹੋ ਜੂ, ਜੋੜੇ ਚ ਵੱਧ ਹੋ ਜੂ, ਹੋ ਜੂ ਕੱਲੇ ਕੱਲੇ ਚੋਂ ਵੀ। 3 ਨੰਬਰ ਬਾਈ।
ਇਹ ਜੀ ਦੂਜਾ ਸੂਆ, ਇਹ ਮੰਨ ਕੇ ਚੱਲ ਹੁਣੇ ਹੀ ਆਈ ਆ ਵੈੜ, ਇਹ ਚੋ ਕੇ ਆਈ ਆ, ਇਹ ਵੱਡੇ ਦਿਨ ਦੀ ਚਵਾਈ ਹੋਈ ਆ ਇਹਦੀ, ਯਾਨੀ 10 ਕਿਲੋ ਬੌਲਾ ਤੇ ਇਹਨੂੰ ਪਰਸੋਂ ਦੀ ਸੂਈ ਆ ਤੇ ਤੀਜਾ ਦਿਨ ਹੋ ਗਿਆ ਸੂਈ ਨੂੰ।
ਠੀਕ ਆ। ਮਗਰ ਕੀ ਆ?
ਇਹਦੇ ਮਗਰ ਵੱਛੀ ਆ ਜੀ।
ਵੱਛੀ।
ਹਾਂਜੀ, ਦੁੱਧ ਇਹ ਬਾਹਲਾ ਨਹੀਂ, ਆਪਾਂ ਕਹਿੰਦੇ 15-16 ਕਿਲੋ ਦਾ ਨਾਰਮਲ ਦੇ ਹੀ ਸਕਦੀ ਹੈ, 10 ਕਿਲੋ।
ਕਿੰਨਾ ਕੁ ਦੁੱਧ ਦੇ ਦੂੰ? ਬੌਲਾ ਕਿੰਨਾ?
10 ਕਿਲੋ।
ਕਿੰਨੇ ਦੀ?
ਇਹ ਦੇ ਦਿਆਂਗੇ 47,000 ਦੀ।
ਕੱਢ ਬਾਹਰ ਨੂੰ। ਮਗਰ ਵੱਛਾ ਹੋ, ਵੱਛੀ ਹੋ ਖੜੀ ਸਾਹਮਣੇ, ਪਿੰਕ ਨੋਜ਼ ਵਾਲੀ ਅਮਰੀਕਨ ਵੱਛੀ। 10 ਕਿਲੋ ਬਾਈ ਕਹਿੰਦਾ ਬੌਲਾ, ਪਰਸੋਂ ਦੀ ਸੂਈ ਆ, 15-16 ਕਿਲੋ ਬਾਈ ਦੱਸਦਾ ਦੁੱਧ ਪਿਆ ਜੂ। ਕੱਦ ਅਮਰੀਕਨ ਵੱਛੀ ਦਾ ਵੀ ਵੱਡਾ ਹੀ ਆ। ਇਹ ਬਾਈ ਕਹਿੰਦਾ ਹੁਣੇ ਹੀ ਲਿਆਂਦੀ ਆ, ਦਿਨੇ ਇਹਦੀ ਸੌਦਾ ਹੋ ਗਿਆ ਸੀ ਬਾਈ ਕਹਿੰਦਾ, ਉਦੋਂ ਹੀ ਆਪਾਂ ਚੋਤੀ ਪਾਸ ਕਰ ਲਈ। ਤਾਂ ਲੇਵੇ ਦੀ ਜੱਜਮੈਂਟ ਆਪਦੀ ਉਹ ਹਿਸਾਬ ਨਾਲ ਕਰੋ। ਦੁਪਹਿਰੇ ਵੀਡੀਓ ਬਣਾ ਰਹੇ ਆ 2 ਵਜੇ, ਤੇ ਇਦੂੰ ਪਹਿਲਾਂ ਬਾਈ ਚਵਾਈ ਕਰਕੇ ਲਿਆਇਆ, ਵੈੜ ਹੁਣੇ ਆਈ। ਇਦੂੰ ਪਹਿਲਾਂ ਅਗਲੇ ਦੇ ਘਰੇ ਬਾਈ ਕਹਿੰਦਾ ਆਪਾਂ ਪਾਸ ਕੀਤੀ, ਸਾਰੀ ਚੋਤੀ ਸੀ। 10 ਕਿਲੋ ਬੌਲਾ ਤਿਆਰ ਆ, 15-16 ਕਿਲੋ ਦੁੱਧ ਪੈ ਜੂ। ਦੇ ਦੇਣੀ ਆ 40 ਤੇ 7, 47,000 ਦੀ। ਜਿਹੜੇ ਹਿਸਾਬ ਨਾਲ ਵੱਛੀ ਦੇ ਫੁੱਲ ਵੱਡੇ ਕੱਦ ਵਾਲੀ ਆ, ਇੱਕ ਹੈ ਦੂਜਾ ਸੂਆ, ਉਹ ਹਿਸਾਬ ਨਾਲ ਜਾਇਜ਼ ਹੀ ਡਿਮਾਂਡ ਆ ਯਾਰ, 47,000 ਤਾਂ ਜਾਇਜ਼ ਹੀ ਭਾ। ਆਹ ਬੱਚਾ ਫੀਮੇਲ ਕਾਫ ਬਛੜੀ, ਬੱਚਾ ਵੀ ਸੋਹਣਾ ਪ੍ਰਿੰਟ ਵਾਲਾ। ਇੱਥੇ ਆ ਜਾ।
ਝੋਟੀ ਜੀ ਪਹਿਲਾ ਸੂਆ ਸੂਈ ਆ, ਇਹ ਸੂਈ ਆ ਰਾਤ ਹੀ, ਜੇਰ ਪੈ ਗਈ ਓਕੇ ਜਮਾਂ ਜੇਰ ਦੀ, ਯਾਨੀ 2 ਕਿਲੋ ਬੱਚੇ ਨੂੰ ਪਿਆ ਕੇ 2 ਕਿਲੋ ਬਹੁਤ ਹੋਇਆ, 1.5-2 ਕਿਲੋ।
ਠੀਕ ਆ, ਜੇਰ ਪੈ ਗਈ ਠੀਕ ਹੈ,
ਐਵੇਂ ਆਪਾਂ ਕਹਿ ਦਈਏ ਵੀ 5 ਕਿਲੋ ਚੋਇਆ ਕੋਈ ਫਾਇਦਾ ਕੋਈ ਨਹੀਂ, ਹਨਾ।
ਹਾਂ,
ਬਾਕੀ ਜਿੰਨੇ ਦੁੱਧ ਵਾਲੀ ਅਗਲਾ ਪਹਿਲਾਂ ਆਪਾਂ ਇਹਦਾ ਕੋਈ ਕਹਿ ਨਹੀਂ ਸਕਦੇ ਵੀ 9 ਕਿਲੋ ਦੇਵੇ ਕਿ 8 ਕਿਲੋ ਦੇਵੇ, ਅਗਲਾ ਆਪਦੀ ਜੱਜਮੈਂਟ ਆਪ ਕਰ ਲੇ ਕੁਛ, ਆਪਦਾ ਅੰਦਾਜ਼ਾ ਲਾਏ।
ਆਪਦਾ ਅੰਦਾਜ਼ਾ ਲਾ ਲਈ।
ਚਲੋ ਆਪਾਂ ਅੰਦਾਜ਼ਾ ਜਾਂ ਆਪਾਂ ਇਹ ਕਰਕੇ 8 ਕਿਲੋ ਦਾ ਦੇ ਦੂ, ਬਾਹਲਾ ਨਹੀਂ ਤਾਂ। ਹਾਂ, ਬਾਕੀ ਅਗਲੇ ਨੇ ਜੱਜਮੈਂਟ ਆਪਦੀ ਵੀ ਲਾਵੇ।
ਕਿੰਨੇ ਦੀ?
ਇਹ ਛੱਡ ਦਿਆਂਗੇ 90 ਤੋਂ 2000।
ਕੱਢ ਬਾਹਰੋਂ। 88,000 ਦੀ ਬਾਈ ਕਹਿੰਦਾ ਝੋਟੀ ਦੇ ਦਿਆਂਗੇ। ਮਗਰ ਇਹਦੇ ਕੱਟੀ ਆ, ਰਾਤ ਸੂਈ ਆ, ਜੇਰ ਪੈ ਗਈ ਆ। ਬਾਈ ਕਹਿੰਦਾ ਇਹ ਪਹਿਲਣ ਕੱਟੀ ਆ, ਅਗਲਾ ਆਪਦੀ ਜੱਜਮੈਂਟ ਲਾ ਲੇ ਕਿ ਕਿੰਨਾ ਦੁੱਧ ਦੇਊ। ਉਹਨਾਂ ਦਾ ਦੁੱਧ ਦੀ ਫੁੱਲ ਗਾਰੰਟੀ ਆ। ਇਹ ਸੂਈ ਪਹਿਲੇ ਸੂਏ, ਬਾਈ ਕਹਿੰਦਾ ਆਪਾਂ ਇਹਦਾ ਕੀ ਕਹੀਏ, ਕੋਈ ਬਾਹਲੇ ਵੱਡੇ ਕੱਦ ਵਾਲੀ ਨਹੀਂ, ਦਰਮਿਆਨੇ ਜੇ ਕੱਦ ਵਾਲੀ ਆ। ਬਾਈ ਦੇ ਹਿਸਾਬ ਨਾਲ ਕੱਦ ਦਾ ਅੰਦਾਜ਼ਾ ਲਾ ਲਓ। 8 ਕਿਲੋ ਬਾਈ ਕਹਿੰਦਾ ਦੁੱਧ ਪਿਆ ਜੂ, 2 ਕਿਲੋ ਬਾਈ ਕਹਿੰਦਾ ਬੌਹਲੀ ਸੁਬਾਹ ਚੋਈ ਆ, ਰਾਤ ਸੂਈ ਆ, ਜੇਰ ਪੈ ਗਈ ਆ। 90,000 ਚੋਂ ਬਾਈ ਕਹਿੰਦਾ 2000 ਛੱਡ ਦੂੰ, 88,000 ਦੀ ਦੇ ਦੂੰ। ਉਹ ਝੋਟੀ ਸੋਹਣੀ ਆ, ਸੁਨੱਖੀ ਆ, ਛੋਟੀ ਸਿੰਗੀ ਨਾਲ ਦੀ ਮੁੜੀ ਹੋਈ ਆ, ਰਾਜੀ ਰੂਜੀ ਬਹੁਤ ਆ। ਦੁੱਧ ਬਾਈ ਕਹਿੰਦਾ 8 ਕਿਲੋ ਪਿਆ ਜੂ, ਬਾਕੀ ਜਿਹਦੇ ਪਸੰਦ ਆਊ ਅਗਲਾ ਆਪਦਾ ਜੱਜਮੈਂਟ ਲਾ ਲੇ ਕਿ ਦੁੱਧ ਕਿੰਨਾ ਕੁ ਦੇ ਦੂਗੀ। 88,000, ਕਿਉਂਕਿ ਬਾਈ ਕਹਿੰਦਾ ਪਹਿਲੇ ਸੂਏ ਸੂਈ ਆ, ਇਹਦਾ ਆਪਾਂ ਬਾਹਲਾ ਕਹਿੰਦੇ ਨਹੀਂ, ਉਹਨਾਂ ਦੀ ਫੁੱਲ ਤਸੱਲੀ ਹੋਊਗੀ। ਜਿਹੜੀ ਚੀਜ਼ ਆ ਤੁਹਾਡੇ ਸਾਹਮਣੇ ਆ। ਇਹਨੇ 10 ਕਿਲੋ ਬੌਲਾ ਇਹਦੇ ਥੱਲੇ ਆ, 15-16 ਕਿਲੋ ਦੁੱਧ ਪਿਆ ਜੂ, ਮਗਰ ਅਮਰੀਕਨ ਵੱਛੀ, 47 ਦੀ।
ਬਾਕੀ ਇਹਨਾਂ ਦੀ ਤਿੰਨਾਂ ਦੇ ਵਹਿੜਾਂ ਦੀ ਗਾਰੰਟੀ ਹੋਊਗੀ, ਇਹਦੀ 15 16 ਦੀ, 24 25 ਦੀ ਤੇ 20 ਦੀ।
ਠੀਕ ਹੈ,
17 18 ਕਿਲੋ ਪਹਿਲਾਂ ਨੇ ਪਿਆ ਆ।
ਸਹੀ ਆ।
ਵੱਡੇ ਕੱਦ ਦੀਆਂ, ਇਹ ਨਹੀਂ ਗੱਲ ਜਿਵੇਂ ਆਹ ਵਹਿੜ ਪੂਰੀ ਨਿੱਗਰ ਆ, ਜੇ ਆਪਾਂ ਕਹਿ ਦਈਏ ਹੁਣ ਇਦੂੰ ਦਾ ਵੱਡੀ ਵਹਿੜ ਕੋਈ ਹੋ ਵੀ ਨਹੀਂ ਸਕਦੀ, ਨਿੱਗਰ ਵੀ ਨਹੀਂ ਹੋ ਸਕਦੀ।
ਸਹੀ ਗੱਲ ਆ।
ਹਾਂ।
ਦੋਸਤੋ, ਇਹਨਾਂ ਤਿੰਨਾਂ ਵਹਿੜਾਂ ਦੀ ਬਾਈ ਕਹਿੰਦਾ ਆਪਣੀ ਫੁੱਲ ਗਾਰੰਟੀ ਹੋਊ। ਇਹਦੀ 20 ਕਿਲੋ ਦੀ ਜਰਸੀ ਦੀ, ਉਹਦੀ 24 25 ਦੀ 2 ਨੰਬਰ ਦੀ, 3 ਨੰਬਰ ਦੀ 15 16 ਦੀ। ਫੋਨ ਨੰਬਰ ਸਕਰੀਨ ਤੇ। ਸਤਿ ਸ਼੍ਰੀ ਅਕਾਲ।